ਜੇ ਸਾਡੇ ਪੰਜਾਬ 'ਚ ਕੰਮ ਹੋਊਗਾ, ਅਸੀਂ ਤਾਂ ਹੀ ਪੰਜਾਬ 'ਚ ਰਹੂੰਗੇ। ਅੱਜ ਤੁਸੀਂ ਜਿਹੜੇ ਮਰਜ਼ੀ ਪੰਜਾਬ ਦੇ ਪਿੰਡ 'ਚ ਜਾ ਕੇ ਦੇਖ ਲਓ, ਜੇ ਉੱਥੇ ਭਈਆ ਨਾ ਮਿਲਿਆ, ਮੇਰਾ ਨਾਂ ਬਦਲਾ ਦਿਓ। ਭਈਏ ਮਿਲੂਗੇ ਇੱਥੇ।
ਜਾਣੀ ਸਾਡਾ ਰੁਜ਼ਗਾਰ, ਸਾਡਾ ਕੰਮ ਖੋਹ ਲਿਆ।
ਖੋਹ ਲਿਆ ਸਾਤੇ। ਖੋਹ ਲਿਆ।
ਫਿਰਦੇ ਆ ਵਾਹਣ ਦੇ ਵਿੱਚ ਰੋਪੜ 'ਚ, ਤੇ ਰੋਪੜ ਦੇ ਵਿੱਚੋਂ ਬੜੀਆਂ ਵਧੀਆ ਜਿਹੜੀਆਂ ਚੀਜ਼ਾਂ ਲੱਭ ਕੇ ਤੁਹਾਨੂੰ ਦਿਖਾ ਰਹੇ ਆ। ਇੱਕ ਸਾਡਾ ਯੋਧਾ ਲੱਭਿਆ ਸਾਨੂੰ, ਹਰਮਨ ਸਿੰਘ ਨਾਮ ਹੈ ਇਹਦਾ। ਸਾਡੇ ਵਾਲੇ ਜਵਾਕ ਕਾਰਟੂਨ ਦੇਖ ਲਏ, ਗੇਮਾਂ ਖੇਡ ਲਈਆਂ, ਮੋਬਾਈਲਾਂ ਚੋਂ ਨਹੀਂ ਨਿਕਲਦੇ। ਲੈ ਵੀ ਤੂੰ ਸੁਣਾ ਯੋਧਿਆ ਕਰਾਂ ਆਪਣੀ ਗੱਲਬਾਤ, ਆਪਦੀ ਜ਼ਬਾਨੀ ਸੁਣਾ, ਕੀ ਚਾਹੁੰਦਾ ਤੂੰ?
ਮੈਂ ਚਾਹੁੰਦਾ ਕਿ ਜਿਹੜਾ ਇਹ ਸਾਡੇ ਮੈਂ 8ਵੀਂ ਪੜ੍ਹਦਾ ਜੀ।
ਤੂੰ ਪੜ੍ਹਦਾ ਕਿੰਨਵੀਂ ਚ ਸਕੂਲ? 8ਵੀਂ?
ਹਾਂਜੀ।
ਠੀਕ ਹੈ। ਹਾਂ, ਹੁਣ ਦੱਸ।
ਤੇ ਜੇ ਮੈਂ ਚਾਹੁੰਦਾ ਵੀ ਜਿਹੜੇ ਸਾਡੇ ਆ ਪੰਜਾਬ 'ਚ ਭਈਆ ਰਾਜ ਹੈ, ਇਹ ਖਤਮ ਕਰੋ। ਅਸੀਂ ਪੜ੍ਹ ਰਹੇ ਹਾਂ, ਮੇਰੀ 7 'ਚ ਪਹਿਲੀ ਪੋਜੀਸ਼ਨ ਆਈ। ਅਸੀਂ ਪੜ੍ਹ ਰਹੇ ਹਾਂ ਕਾਹਤੇ? ਵੀ ਕੰਮ ਮਿਲੇ ਕੋਈ, ਅਸੀਂ ਫੇਰ ਬਾਹਰ ਨੂੰ ਨੱਠਣਾ, ਕਿਉਂਕਿ ਸਾਡੇ ਪੰਜਾਬ 'ਚ ਕੋਈ ਕੰਮ ਨਹੀਂ। ਜੇ ਸਾਡੇ ਪੰਜਾਬ 'ਚ ਕੰਮ ਹੋਊਗਾ, ਅਸੀਂ ਤਾਂ ਹੀ ਪੰਜਾਬ 'ਚ ਰਹੂੰਗੇ। ਅੱਜ ਤੁਸੀਂ ਜਿਹੜੇ ਮਰਜ਼ੀ ਪੰਜਾਬ ਦੇ ਪਿੰਡ 'ਚ ਜਾ ਕੇ ਦੇਖ ਲਓ, ਜੇ ਉੱਥੇ ਭਈਆ ਨਾ ਮਿਲਿਆ, ਮੇਰਾ ਨਾਂ ਬਦਲਾ ਦਿਓ। ਭਈਏ ਮਿਲੂਗੇ ਇੱਥੇ।
ਜਾਣੀ ਸਾਡਾ ਰੁਜ਼ਗਾਰ, ਸਾਡਾ ਕੰਮ ਖੋਹ ਲਿਆ।
ਖੋਹ ਲਿਆ ਸਾਤੇ। ਖੋਹ ਲਿਆ। ਹੁਣ ਮੇਰੇ ਡੈਡੀ ਹਲਵਾਈ ਹੈ ਜੀ। ਵਿੱਚ ਕਈ ਮੁੰਡੇ ਸ਼ਰਮ ਸਮਝਦੇ ਵੀ ਦੱਸਣੇ ਦੇ ਕੰਮ ਕਾਰ ਤੋਂ। ਮੇਰੇ ਡੈਡੀ ਹਲਵਾਈ ਹੈ ਜੀ। ਵਿੱਚ ਨਹੀਂ ਰੱਖੇ ਹੋਏ, ਮਤਲਬ ਜਿੱਦਾਂ ਹੁਣ ਕੈਟਰਿੰਗਾਂ ਕਰਦੀ। ਹੁਣ ਵਿੱਚ ਭਈਏ ਰੱਖੇ ਹੋਏ, ਉਹ ਨਹੀਂ ਆਉਂਦੇ। ਉਹ ਆਪ ਭਾਂਡੇ ਧੋਂਦੇ ਸਾਡੇ ਘਰ ਦੇ, ਡੈਡੀ ਹੋਣੀ।
ਅੱਛਾ।
ਕਾਹਤੇ ਵੀ ਸਾਡਾ ਕੰਮ ਵੱਧ ਸਕਦਾ। ਉਹ ਭਈਏ ਫੇਰ ਉਹਨਾਂ ਦੇ ਕੰਮ ਪਰ ਉਹ ਕਰ ਦਿੰਦੇ।
ਕਬਜ਼ਾ ਕਰ ਲੈਂਦੇ।
ਕਬਜ਼ਾ ਕਰ ਲੈਂਦੇ। ਫੇਰ ਕੰਮ ਘਟ ਜਾਂਦਾ। ਫੇਰ ਹੁਣ ਤੁਸੀਂ ਜਾਓ, ਮੇਰਾ
ਪਰ ਪੁੱਤ ਗੱਲ ਐ ਆ ਛੋਟੇ ਵੀਰ, ਉਹ ਵੀ ਇਨਸਾਨ ਨੇ।
ਹਾਂਜੀ, ਇਨਸਾਨ ਤਾਂ ਹੈਗੇ। ਬਿਹਾਰ 'ਚ ਕਿਹੜਾ ਕੰਮ ਮੁੱਕ ਗਏ?
ਹਾਂ।
ਉੱਥੇ ਵੀ ਰਹਿ ਸਕਦੇ ਨੇ ਉਹ।
ਹਾਂ।
ਸਾਡਾ ਪੰਜਾਬ ਦੇ ਸਾਡੇ ਤਾਂ ਹੱਥਾਂ 'ਚ ਰੁਜ਼ਗਾਰ ਖੋਹ ਲਿਆ ਸਾਡੇ ਘਰਦਿਆਂ ਨੇ।
ਹਾਂ।
ਏਦਾਂ ਨਹੀਂ ਗੱਲ ਬਣਦੀ।
ਜਾਣੀ ਆਪਣਾ ਰੁਜ਼ਗਾਰ ਖੋਹਿਆ ਗਿਆ।
ਹਾਂਜੀ।
ਹੋਰ ਕੀ ਕਹਿਣਾ ਚਾਹੁੰਦਾ? ਇੱਕ ਨੇ ਹੋਰ ਬਾਹਲੀ ਪਿਆਰੀ ਗੱਲ ਕਹੀ ਸੀ, ਕਹਿੰਦਾ ਬਾਈ ਤੁਹਾਡੇ ਨਾਲ ਆ, ਚੱਕ ਦਾਂਗੇ ਫੱਟੇ ਯਾਰ। ਤੇ ਸਾਡੇ ਵਾਲੇ ਜਵਾਕ ਹੁਣ ਸੰਗੀ ਜਾਂਦਾ, ਬਾਹਰੋਂ ਬੰਦਾ ਆ ਨੇੜੇ ਨਹੀਂ ਲੱਗਦੇ ਹੁੰਦੇ, ਪਤਾ ਨਹੀਂ ਕੀ ਕਰੂਗਾ। ਹੈਂ? ਤੇ ਬੰਦਾ ਪੂਰਾ ਏ। ਮੈਂ ਉਹਨੂੰ ਇੱਕ ਹੋਰ ਗੱਲ ਕਹੀ, ਮੈਂ ਕਿਹਾ ਵੱਡਾ ਹੋਇਆ ਜਾਂ ਤਾਂ ਕੋਈ ਨੇਤਾ ਬਣੇਗਾ ਜਾਂ ਕਿਸੇ ਸੰਘਰਸ਼ 'ਚ ਪਏਗਾ, ਕਿਉਂਕਿ ਛੋਟੇ ਹੁੰਦੇ ਜਿਵੇਂ ਆਪਾਂ ਛੋਟੇ ਬੱਚੇ ਦੀ ਗਲੀਟ ਤੋਂ ਪਤਾ ਲੱਗ ਜਾਂਦਾ ਵੀ ਵੱਡਾ ਹੋ ਕੇ ਕਿਹੋ ਜਿਹਾ ਬਣੂਗਾ, ਜਾਂ ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ, ਜਾਂ ਆਪਾਂ ਕੋਈ ਫਸਲ ਬੀਜਦੇ ਆ, ਬੀਜ ਤੋਂ ਪਤਾ ਲੱਗ ਜਾਂਦਾ ਹਨਾ। ਤਾਂ ਨਸਲਾਂ ਦਾ ਪਤਾ ਲੱਗ ਜਾਂਦਾ ਵੀ ਨਸਲਾਂ ਗਾਹਾਂ ਕਿਹੋ ਜਿਹੀਆਂ ਨਿਕਲਣਗੀਆਂ।
ਹਰਮਨ, ਵੋਟਾਂ ਕਿੰਨੀਆਂ ਤੁਹਾਡੇ ਪਿੰਡ ਭਈਆਂ ਦੀਆਂ?
ਸਾਡੇ ਭਈਆਂ ਦੀਆਂ ਵੋਟਾਂ ਘੱਟੋ ਘੱਟ ਜੀ ਇਹ ਚੀਜ਼ਾਂ ਨਹੀਂ ਮੈਨੂੰ ਪਤਾ।
ਅੱਠ ਵੋਟਾਂ ਬਣਾ ਲਈਆਂ ਵਾ, ਅੱਠ ਜੀ।
ਹਾਂਜੀ, ਹਾਂਜੀ, ਇੰਨੀਆਂ ਕਰ ਤਾਂ ਬਣਾਏ ਲਈਆਂ।
ਅੱਠ ਵੋਟਾਂ ਬਣੀਆਂ ਵਾ, ਉਹ ਅਸੀਂ ਕੈਂਸਲ ਕਰਵਾਈਆਂ ਪਾਣੇ।
ਕੈਂਸਲ ਕਰਵਾਈਆਂ ਜੀ। ਉਹ ਮੋਤੀ ਭਾਜੀ ਹੈ ਜੀ ਸਾਡਾ।
ਵਿਰੋਧ ਕੀਤਾ ਜੀ।
ਮੋਤੀ ਭਾਜੀ, ਉਹਨਾਂ ਕੀਤੀ ਹੈ, ਮੋਤੀ ਭਾਈ ਨੇ ਇਹਦਾ ਵੋਟਾਂ ਦਾ ਵਿਰੋਧ। ਮੈਂ ਤੁਹਾਨੂੰ ਆਪਣੇ ਡੈਡੀ ਦੀ ਗੱਲ ਸੁਣਾਉਂਦਾ। ਮੇਰਾ ਡੈਡੀ ਇੱਥੇ ਕੰਮ ਕਰਦੇ ਤੇ ਉਹ ਇੱਥੇ ਕੋਈ ਮਤਲਬ ਹਲਵਾਈਆਂ ਦਾ, ਜਦ ਭਈਆਂ ਨੇ ਆਪਣਾ ਰਾਜ ਕਰ ਲਿਆ, ਫਿਰ ਮੇਰੇ ਡੈਡੀ ਗਏ ਦੁਬਈ। ਦੁਬਈ ਇੱਥੇ ਬੰਦਾ ਦਾ ਮੈਨੂੰ ਪਿੰਡ ਦਾ ਨਾਮ ਨਹੀਂ ਚੇਤਾ ਇਹਦਾ, ਜਗਤਾਰ ਆ ਉਹਦਾ ਨਾਂ, ਜਗਤਾਰ। ਮੇਰੇ ਬਾਪੂ 24 ਘੰਟੇ ਖੜ ਕੇ ਡਿਊਟੀ ਕਰਦਾ, ਰੋਟੀ ਬਣਾਉਂਦਾ ਤਾ। ਸੌਣ ਦਾ ਬਸ 3 ਘੰਟੇ ਹੁੰਦੇ ਉਹਦੇ ਕੋਲ। 3 ਘੰਟੇ 'ਚ ਸਿਰ ਧੋਊਂਗਾ ਆਪਣਾ, ਕਿਆ ਕੰਮ ਕਰੂੰਗਾ? ਇਸੇ ਕਰਕੇ ਮੇਰੇ ਡੈਡੀ ਨੇ ਬਾਲ ਕਟਾ ਲਏ। ਚਲੋ ਬਾਲ ਵੀ ਕਟਾ ਲਏ ਤੇ ਫਿਰ ਕੱਪੜੇ ਧੋਣ ਦਾ ਟਾਈਮ ਕਿੰਨਾ ਕੁ ਬਚੂਗਾ, ਸੌਣ ਦਾ ਟਾਈਮ, ਯਾਨੀ ਕਿ ਅੱਧ ਮਰੀ ਹਾਲਤ 'ਚ ਆਇਆ ਮੇਰਾ ਡੈਡੀ ਬਾਹਰ ਤੇ। ਉਹ ਵੀ ਉਹਦੇ ਕੋਲ 3 ਲੱਖ ਰੁਪਇਆ ਛੱਡ ਗਿਆ। 3 ਲੱਖ ਭਾਜੀ, 50,000 ਗਿਣੂਗੇ ਨਾ, ਮੂੰਹ ਜਿਹੜਾ ਥੁੱਕ ਮੁੱਕ ਜਾਣਾ ਉਹਦਾ, ਫੇਰ 3 ਲੱਖ ਦਾ। ਇੱਧਰ ਆ ਸਾਡਾ ਪੰਜਾਬ ਦਾ ਹਾਲ। ਜਗਤਾਰ ਆ ਉਹ ਬੰਦੇ ਦਾ ਨਾਂ।
ਦੇਖੋ ਇਹਨੂੰ ਯਾਰ, ਇਹਨੂੰ ਦੇਖੋ, ਇਹ ਬੱਚਾ 8ਵੀਂ 'ਚ ਪੜ੍ਹਦਾ, ਇਹਦੀ ਉਮਰ ਹੋਊ 13 ਸਾਲ ਹੋਊ?
ਹਾਂਜੀ ਬਾਈ।
13 ਸਾਲ ਉਮਰ ਹੈ। ਇਹ ਫਿਕਰਮੰਦ ਵੀ ਹੈ, ਚਿੰਤਤ ਵੀ ਹੈ ਪੰਜਾਬ ਦੇ ਭਵਿੱਖ ਨੂੰ ਲੈ ਕੇ। ਇਹਨੂੰ ਸਿਖਾਇਆ ਥੋੜ੍ਹੀ ਹੈ ਕਿਸੇ ਨੇ, ਇਹਨੇ ਦੇਖਿਆ, ਇਹਨੇ ਸਮਝਿਆ ਪੰਜਾਬ ਦੇ ਹਾਲਾਤਾਂ ਨੂੰ। ਤੇ ਸਾਨੂੰ ਲੋੜ ਹੈ ਆਪਣੇ ਜਵਾਕਾਂ ਨੂੰ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਕਰਾਉਣ ਦੀ, ਇਤਿਹਾਸ ਨਾਲ ਜੋੜਨ ਦੀ।
ਭਾਜੀ, ਮੈਂ ਤੁਹਾਨੂੰ, ਸਾਡੇ ਇੱਥੇ ਭਾਜੀ ਨੇ ਬਬਲੂ ਭਾਜੀ, ਉਹ ਬਿਹਾਰ 'ਚ ਗੱਡੀ ਚਲਾਉਂਦੇ, ਮੇਰਾ ਭੂਆ ਦਾ ਮੁੰਡਾ ਹੈ ਖਮੇੜੇ ਪਿੰਡ, ਉਹਨੇ ਵੀ ਬਿਹਾਰ 'ਚ ਮਸ਼ੀਨ ਚਲਾਈ। ਉੱਥੇ ਇੰਨਾ ਬੁਰਾ ਸਲੂਕ ਕਰਦੇ ਨਾ ਉਹ, ਮੈਨੂੰ ਦੱਸਿਆ ਵੀ ਨਹੀਂ। ਤੇ ਮੈਨੂੰ ਕਹਿੰਦੇ ਵੀ ਉੱਥੇ ਉੱਧਰਲੇ ਜਿਹੜੇ ਪੁਲਿਸ ਵਾਲੇ ਆ, ਰੇਟਾਂ ਪਾਉਂਦੇ ਨੇ ਕਹਿੰਦੇ, ਉੱਧਰ ਮਸ਼ੀਨ ਤੇ ਟੋਏ ਕੱਢ ਕੇ ਉੱਪਰ ਮਸ਼ੀਨ ਰੱਖ ਕੇ ਫਿਰ ਥੱਲੇ ਲੋਕਦੇ ਨੇ, ਉਹਨਾਂ ਨੂੰ ਰੋਟੀ ਪਾਣੀ ਦਿੰਦੇ।
ਚੱਲ ਛੋਟੇ ਵੀਰ, ਮੈਂ ਨਾ ਹੁਣ ਅਸੀਂ ਇੱਕ ਏਜੰਡਾ ਰੱਖਿਆ ਸਰਕਾਰ ਦੇ ਅੱਗੇ ਵੀ ਪੰਜਾਬ ਦੇ ਅੰਦਰ ਨੌਕਰੀਆਂ ਪੰਜਾਬੀਆਂ ਲਈ, ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ, ਇਹ ਕਾਨੂੰਨ ਬਣਨਾ ਚਾਹੀਦਾ। ਬਾਹਰਲਾ ਬੰਦਾ ਵੋਟ ਨਾ ਬਣਾ ਸਕੇ, ਬਾਹਰਲਾ ਬੰਦਾ ਆ ਕੇ ਨੌਕਰੀ ਨਾ ਲੈ ਸਕੇ। ਜਿਵੇਂ ਹਿਮਾਚਲ ਦਾ, ਬਿਲਕੁਲ ਤੂੰ ਹਿਮਾਚਲ ਦੇ ਤੁਸੀਂ ਕੰਢੇ ਤੇ ਬੈਠੇ, ਹਿਮਾਚਲ ਚਲੇ ਜਾਓ, ਤੁਹਾਨੂੰ ਕੋਈ ਨੌਕਰੀ ਨਹੀਂ ਤੁਸੀਂ ਲੈ ਸਕਦੇ, ਬੋਨਾਫਾਈਡ ਲਾਗੂ ਹੁੰਦਾ ਹੈ, ਉੱਥੇ ਕੋਈ ਜ਼ਮੀਨ ਨਹੀਂ ਲੈ ਸਕਦੇ। ਇਹੀ ਕਾਨੂੰਨ ਜੇ ਉੱਤਰਾਖੰਡ, ਹਿਮਾਚਲ ਤੇ ਰਾਜਸਥਾਨ ਦੇ ਦੂਜੇ ਸੂਬਿਆਂ 'ਚ, ਪੰਜਾਬ 'ਚ ਵੀ ਬਣਨਾ ਚਾਹੀਦਾ। ਇਸ ਨੂੰ ਲੈ ਕੇ ਵੀ ਅਸੀਂ ਸਰਕਾਰ ਦੇ ਅੱਗੇ ਏਜੰਡੇ ਰੱਖਿਆ ਵੀ ਜੇ ਪੰਜਾਬ ਬਚਾਉਣਾ ਤਾਂ ਸਾਨੂੰ ਇਹ ਚੀਜ਼ਾਂ ਲਾਗੂ ਕਰਨੀਆਂ। ਠੀਕ ਹੈ, ਜਿਉਂਦਾ ਰਹਿ।